ਚਲ ਐਂ ਕਰ ਫਿਰ, ਇਹੋ ਜਿਹਾ ਰੇਟ ਦੇ ਦੇ ਜਿਹੜਾ ਕਿਤੋਂ ਵੀ ਨਹੀਂ ਮਿਲਦਾ ਹੈਗਾ।
ਕਿਤੋਂ ਵੀ ਨਹੀਂ ਮਿਲਦਾ?
ਹਾਂ।
ਕੀ ਰੇਟ ਦੇ ਦਈਏ ਵੀਰੇ?
10,000 ਰੁਪਏ ਲਾ ਦੇ। Longowal Bakra Mandi 'ਚ ਖੜਿਆਂਗੇ ਤੇ ਆਪਣੇ ਕੋਲੇ ਰਾਜੂ ਬਾਬਾ ਹੈਗਾ। ਰਾਜੂ ਬਾਬਾ ਕਹਿੰਦਾ ਵੀ ਅੱਜ ਜਮੀ ਸਸਤੇ 'ਚ ਬੱਕਰੀਆਂ ਦੇ ਦਾਂਗੇ, ਤੇ ਕਿੰਨੇ ਰੁਪਏ 'ਚ ਦੇ ਦੂ ਬਾਈ ਕਹਿੰਦਾ, ਗੱਲਬਾਤ ਕਰਦੇ ਆ ਬਾਈ ਦੇ ਨਾਲ। ਬਾਕੀ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਰਾਜੂ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਨੇ ਜੀ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ ਆਪਣੇ?
ਵਧੀਆ ਜੀ ਵਧੀਆ। ਕਿਵੇਂ ਕੰਮਕਾਰ ਕਿਵੇਂ ਆ?
ਕੰਮਕਾਰ ਠੀਕ ਆ ਵੀਰੇ, ਵਧੀਆ।
ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਬਾਈ?
ਵੀਰੇ ਬੱਕਰੀਆਂ ਲਿਆਇਆ ਸੀ 20।
20?
ਹੂੰ।
ਕਿੰਨੀਆਂ ਵਿਕ ਗਈਆਂ?
ਤਿੰਨ ਕੁ ਵਿਕ ਗਈਆਂ ਵੀਰੇ।
ਇਹ 20 ਲੈ ਕੇ ਆਏ ਸੀ, ਤਿੰਨ ਕੁ ਵਿਕ ਗਈਆਂ। ਬਾਈ ਕਹਿੰਦਾ ਵੀ ਹੁਣ ਸੇਲ ਹੀ ਲਾ ਦੇਣੀਆਂ ਹੈ।
ਸੇਲ ਲਾ ਦੇਣੀ ਆ ਵੀਰੇ।
ਲੈ ਵੀ ਬੱਕਰੀਆਂ ਤੇ ਲੱਗੂਗੀ ਸੇਲ ਹਨਾ।
ਸੇਲ।
ਰੇਟ ਆਪਾਂ ਤੁਹਾਨੂੰ ਦੱਸਾਂਗੇ ਪਹਿਲਾਂ, ਉਸ ਤੋਂ ਪਹਿਲਾਂ ਆਪਾਂ ਬੱਕਰੀਆਂ ਦਿਖਾ ਦਈਏ ਵੀ ਬੱਕਰੀਆਂ ਕਿਹੋ ਜਿਹੀਆਂ ਨੇ। ਰੇਟ ਦੱਸਾਂਗੇ ਬਾਅਦ ਦੇ ਵਿੱਚ। ਬਾਕੀ ਬਣੇ ਰਹੋ ਵੀਡੀਓ ਦੇ ਵਿੱਚ ਤੇ ਕੰਮ ਸਸਤਾ ਹੀ ਹੋਊਗਾ।
ਲੈ ਵੀਰੇ, ਗੱਭਣ ਬੱਕਰੀਆਂ ਨੇ।
ਲੈ ਵੀ ਦੇਖ ਸਕਦੇ ਹੋ ਬਾਈ, ਕੰਨ ਕੁੰਨ ਦੇਖ ਸਕਦੇ ਹੋ। ਕਿੰਨੇ ਟਾਈਮ ਦੀ ਗੱਭਣ ਆ ਬਈ ਇਹ?
ਇਹ ਵੀਰੇ 3 ਕੁ ਮਹੀਨਿਆਂ ਦੀ ਗੱਭਣ ਆ ਹਜੇ, ਦੂਜਾ ਪਹਿਲਾ ਸੂਆ ਸੂਗੀ ਨਾ ਦੂਜਾ।
ਇਹ ਵੀ 3 ਕੁ ਮਹੀਨੇ। ਕੰਨ ਦੇਖੋ ਬਾਈ, ਦੂਜਾ ਸੂਆ ਸੂਗੀ। ਕੰਨ ਦੇਖ ਸਕਦੇ ਹੋ ਬਾਈ, ਲਾਲ ਅੱਖਾਂ ਦੇ ਵਿੱਚ ਹੈਗੀ, ਕੰਨ ਪੂਰੇ ਵੱਡੇ ਵੱਡੇ ਨੇ। ਇਹ ਬਾਈ
ਇਹ ਵੀ ਗੱਭਣ ਆ ਵੀਰੇ।
ਇਹ ਵੀ ਗੱਭਣ?
ਹਾਂ ਵੀਰੇ, ਗੱਭਣ ਤਾਂ ਤਕਰੀਬਨ ਹੀ ਨੇ ਵੀਰੇ ਸਾਰੀਆਂ, 6-6 ਦੰਦ ਪੱਠਾਂ ਨੇਗੀਆਂ।
ਲੈ ਵੀ ਸਾਰੀਆਂ ਛੇ ਛੇ ਦੰਦ ਪੱਠਾਂ ਨੇ, ਗੱਭਣ ਨੇ ਸਾਰੀਆਂ ਹੀ ਲਗਭਗ।
ਹਾਂ ਵੀਰੇ, ਉਹ ਕੋਈ
ਇਹ ਬੱਕਰੀ ਦੇਖ ਲਓ ਬਾਈ, ਤੇ ਆਹ ਬੱਕਰੀ ਦੇਖ ਲਓ ਬਾਈ, ਚੰਗੀ ਬੱਕਰੀ ਆ ਵੀ ਜੈਡ ਬਲੈਕ ਦੇ ਵਿੱਚ ਆ। ਇਹ ਲਿੱਸੀ ਚ ਕਿਵੇਂ ਆ ਥੋੜੀ ਇਹ?
ਵੀਰੇ ਫਾਰਮ ਚੋਂ ਮਾਲ ਆਇਆ ਸੀ ਪਹਿਲਾਂ, ਸਾਂਭਿਆ ਨਹੀਂ, ਹੁਣ ਤਾਂ ਸਾਂਭ ਗਿਆ ਵੀਰੇ।
ਹੁਣ ਤਾਂ ਸਾਂਭ ਗਿਆ।
ਹਾਂ,
ਲੈ ਵੀ ਇੱਕ ਆ ਗਈ ਸ਼ੇਰੀ, ਹੋਰ ਫੜ ਲਿਆ ਮਗਰ ਆ ਪਲਟਤੀ।
ਆਹ ਖੜੀਆਂ ਵੀਰੇ।
ਲੈ ਵੀ ਹੋਰ ਲਿਆ। ਲੈ ਵੀ ਦੇਖ ਸਕਦੇ ਹੋ, ਇਦਾਂ ਦੀਆਂ ਬੱਕਰੀਆਂ ਨੇ ਸਾਰੀਆਂ ਹੀ ਸਾਰੀਆਂ। ਆ ਚੰਗੀਆਂ ਬੱਕਰੀਆਂ ਨੇ। ਇਹਦੇ ਬੱਚੇ ਵਾਲੀ ਵੇਖੇ ਕੋਈ ਬੱਕਰੀ?
ਨਹੀਂ, ਬੱਚਿਆਂ ਵਾਲੀ ਤਾਂ ਵੀਰੇ ਉਹ ਅਲੱਗ ਆ ਗਈ।
ਅੱਛਾ, ਉਹ ਅਲੱਗ ਆ ਗਈ।
ਹਾਂ, ਇਹ ਅਲੱਗ ਆ ਵੀਰੇ, ਇਹਦੇ ਦੋ ਬੱਚੇ ਨੇ।
ਇਹ ਅਲੱਗ ਆ ਬੱਕਰੀਆਂ। ਇਹ ਅਲੱਗ ਆ ਬੱਕਰੀਆਂ। ਹੋਰ ਫੜੀ ਇੱਕ ਅੱਧੀ ਬੱਕਰੀ ਬਈ, ਦਿਖਾ ਦੇ ਪੰਜ ਚਾਰ ਬੱਕਰੀਆਂ ਨਾ ਫਿਰ ਆਪਾਂ ਹੁਣ।
ਹਾਂ, ਇਹ ਅਲੱਗ। ਲੈ ਵੀਰੇ,
ਵੀਰ ਕਹਿੰਦੇ ਉਹਨੂੰ ਬੱਕਰੀਆਂ ਦਿਖਾਈਆਂ ਨਹੀਂ ਹੈਗੀਆਂ।
ਲਓ ਜੀ।
ਲੈ ਵੀ ਇਹ ਨਾਗਰੀ ਬੱਕਰੀ ਆ ਬਈ ਇਹੀ ਜੀ। ਹੋਰ ਫੜ ਲਿਆ ਮਗਰ ਦੀ ਮਗਰ। ਚੈੱਕ ਕਰੋ ਮਿੱਤਰੋ, ਪਹਿਲੇ ਦੂਜੇ ਸੂਏ ਆ ਮੈਨੂੰ ਲੱਗਦਾ ਨਾ।
ਹਾਂ ਵੀਰੇ, ਹਾਂ, 6-6 ਦੰਦ ਸਾਰੀਆਂ ਪੱਠਾਂ ਨੇ।
ਛੇ ਛੇ ਦੰਦ ਨੇ ਬਈ, ਪਹਿਲੇ ਦੂਜੇ ਸੂਏ ਨੇ ਬਸ ਸਾਰੀਆਂ।
ਹਾਂ ਵੀਰੇ, ਲੈ
ਤੇ ਇੱਕ ਇਹ ਆ ਗਈ ਬੱਕਰੀ ਬਈ, ਦੇਖੋ ਬਈ।
ਆ ਇੱਧਰ ਨੂੰ ਮਾਰਦੇ ਵੀਰੇ ਕੈਮਰਾ, ਫਿਰਦੀਆਂ ਖੜੀਆਂ ਸਾਰੀਆਂ ਇਹ।
ਲੈ ਵੀ ਚਲ ਐਂ ਕਰ ਫਿਰ, ਇਹੋ ਜਿਹਾ ਰੇਟ ਦੇ ਦੇ ਜਿਹੜਾ ਕਿਤੋਂ ਵੀ ਨਹੀਂ ਮਿਲਦਾ ਹੈਗਾ।
ਕਿਤੋਂ ਵੀ ਨਹੀਂ ਮਿਲਦਾ?
ਹਾਂ।
ਕੀ ਰੇਟ ਦੇ ਦਈਏ ਵੀਰੇ?
10,000 ਰੁਪਏ ਲਾ ਦੇ।
10,000 ਤਾਂ ਮਾਰ ਪਊਗੀ ਯਾਰ।
ਮਾਰ ਪਊਗੀ। ਫਿਰ ਹੋਰ ਕਿੰਨਾ ਲਾਏਗਾ ਦੱਸ?
13,000 ਨੂੰ ਬੱਕਰੀਆਂ ਦੇ ਦਾਂਗੇ ਵੀਰੇ ਯਾਰ।
13,000 ਨੂੰ?
ਦੇ ਦਾਂਗੇ।
ਲੈ ਵੀ 13,000 ਰੁਪਏ ਨੂੰ ਗੱਭਣ ਬੱਕਰੀਆਂ।
ਗੱਭਣ ਬੱਕਰੀਆਂ ਨੇ ਵੀਰੇ, ਕੋਈ ਮੰਨ ਲਾ ਵੀ ਕੋਈ ਇੱਕ ਅੱਧੀ ਦੁੱਧ ਦਿੰਦੀ ਆ, ਨਹੀਂ ਤਕਰੀਬਨ ਹੀ ਗੱਭਣ ਨੇ।
ਤਕਰੀਬਨ ਹੀ ਗੱਭਣ ਨੇ।
ਹਾਂ, ਨਹੀਂ ਕੋਈ ਪਹਿਲੇ ਸੂਏ ਸੂਣ ਵਾਲੀ ਆ, ਕੋਈ ਲੱਗਣ ਵਾਲੀ ਆ, ਐਵੇਂ ਨੇ।
ਲੈ ਵੀ ਸਿਰਫ 13,000 ਰੁਪਏ ਨੂੰ ਜਮੀ ਸੇਲ ਲਾਤੀ ਰਾਜੂ ਨੇ ਤਾਂ ਨਾ।
ਹਾਂ, ਇਹੀ ਵੀਰੇ 16-17 ਬੱਕਰੀਆਂ ਨੇ ਇਹ।
ਪਹਿਲ ਹਾਂ,
ਜਦੋਂ ਅੱਗੇ ਦੀਆਂ ਆਉਣਗੇ, ਅਗਲੇ ਦਾ ਮਾਲ ਹੋਇਆ ਜਾਊਗਾ, ਰੇਟ ਹੋ ਜਾਊਗਾ।
ਜਿਹੜੀਆਂ ਹੁਣ 16 ਨੇ 17 ਨੇ ਗੀਆਂ, ਇਹ 60 ਬੱਕਰੀਆਂ ਚੋਂ 17 ਬੱਕਰੀਆਂ ਬਚੀਆਂ ਨੇ ਵੀਰੇ, 16 ਜਿਹੜੀ ਤੁਸੀਂ ਪਹਿਲਾਂ 60 ਬੱਕਰੀਆਂ ਦੀ ਵੀਡੀਓ ਪਾਈ ਸੀ, ਉਹ ਸਾਰੀਆਂ ਵਿਕ ਗਈਆਂ ਵੀਰੇ।
ਅੱਛਾ ਠੀਕ ਆ। ਅੱਛਾ, ਉਹ ਵੇਚਤੀਆਂ। ਲੈ ਵੀ ਸਾਰੀਆਂ ਵੇਚਤੀਆਂ, ਹੁਣ ਇਹ ਬਚ ਗਿਆ ਤੇ ਰਾਜੂ ਬਾਈ ਨੇ ਹੋਰ ਰੇਟ ਘਟਾਤਾ। ਕਹਿੰਦਾ ਵੀ ਬਈ ਆ ਜਾਓ, ਜਿਹੜਾ ਇਹ ਬਾਈ ਬੱਕਰੀਆਂ ਲੈ ਕੇ ਜਾਊਗਾ ਉਹਨੂੰ ਲਗਭਗ 3-4 ਹਜ਼ਾਰ ਰੁਪਏ ਦਾ ਫਾਇਦਾ ਹੋ ਜਾਊਗਾ।
ਫਾਇਦਾ ਹੋ ਜੂ ਵੀਰੇ,
3-4 ਹਜ਼ਾਰ ਰੁਪਏ ਦਾ ਫਾਇਦਾ ਹੋ ਜੂ। ਇਹ 13-13 ਹਜ਼ਾਰ ਨੂੰ ਬੱਕਰੀ ਲੈ ਕੇ ਜਾ ਸਕਦੇ ਹੋ, ਪਰ ਲੈਣੀਆਂ ਇਕੱਠੀਆਂ ਪੈਣਗੀਆਂ।
ਲੈਣੀਆਂ ਇਕੱਠੀਆਂ ਪੈਣਗੀਆਂ ਵੀਰੇ।
ਠੀਕ ਹੈ ਜੀ। ਕੱਲੀ ਕੱਲੀ ਦਾ ਰੇਟ ਕਿਵੇਂ ਰਹੂਗਾ ਬਾਈ?
ਕੱਲੀ ਕੱਲੀ 15 15 ਦਵਾਂਗੇ ਵੀਰੇ।
ਕੱਲੀ ਕੱਲੀ 15-15। ਲੈ ਵੀ ਕੱਲੀ ਕੱਲੀ 15-15 ਹਜ਼ਾਰ ਰੁਪਏ ਨੂੰ, ਜੇ ਸਾਰੀਆਂ ਲੈ ਜਾਓਗੇ ਤਾਂ 13-13 ਹਜ਼ਾਰ ਰੁਪਏ ਨੂੰ ਬਈ ਕੱਲੀ ਕੱਲੀ ਬੱਕਰੀ ਲੱਗੂਗੀ, ਐਦਾਂ ਦੱਸਦੇ।
ਹਾਂ, ਕੱਲੀ ਕੱਲੀ ਬੱਕਰੀ 13 13 ਹਜ਼ਾਰ ਰੁਪਏ।
13-13 ਹਜ਼ਾਰ ਨੂੰ ਬਈ। ਦੁਬਾਰੇ ਬੋਲਦੀ ਹੈ, ਫਿਰ ਵੀਰ ਕਹਿਣਗੇ ਵੀ 13,000 ਦੀਆਂ ਸਾਰੀਆਂ।
ਹਾਂ, ਸਾਰੀਆਂ। ਹੋਰ ਪਹਿਲਾਂ ਬੜੀ ਕਨਫਿਊਜ਼ਨ ਜਿਹੀ ਹੋ ਗਈ ਸੀ ਬਈ।
ਅੱਛਾ, ਲੈ ਵੀ 13-13 ਹਜ਼ਾਰ ਨੂੰ ਨੇ ਬਈ।
ਹੋਰ
ਜੇ ਕਿਸੇ ਵੀ ਮੇਰੇ ਵੀਰ ਨੂੰ ਇਹ ਬੱਕਰੀਆਂ ਚਾਹੀਦੀਆਂ ਹੋਣਗੀਆਂ ਬਈ, ਸੰਪਰਕ ਕਰ ਲਿਓ ਰਾਜੂ ਬਾਬੇ ਨਾਲ, ਸੌਂਦੇ ਵਾਲੇ ਨਾਲ। ਐਂ ਕਰ ਬਈ, ਨੰਬਰ ਦੱਸ ਦੇ ਰਾਜੂ।
ਨੰਬਰ ਆ ਜੀ 95923 53006, 95923 53006।
ਦੁਬਾਰੇ ਫਿਰ। ਲੈ ਮਿੱਤਰੋ ਆ ਜਾਓ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਬੱਕਰੀ ਚਾਹੀਦੀ ਹੋਊਗੀ, ਕੱਲੀ ਕੱਲੀ ਜਾਂ ਫਿਰ ਬਾਈ ਸਾਰੀਆਂ, ਹਨਾ, ਸੰਪਰਕ ਕਰ ਸਕਦੇ ਹੋ। ਕੱਲੀ ਕੱਲੀ ਬਾਈ 15-15 ਹਜ਼ਾਰ ਨੂੰ ਤੇ ਸਾਰੀਆਂ ਬਾਈ 13-13 ਹਜ਼ਾਰ ਰੁਪਏ ਨੂੰ ਕੱਲੀ ਕੱਲੀ ਬੱਕਰੀ ਲੱਗ ਜੂਗੀ। ਜਿਹੜੇ ਮੇਰੇ ਵੀਰ ਨਵਾਂ ਕੰਮ ਸ਼ੁਰੂ ਕਰ ਰਹੇ ਨੇ, ਕਹਿੰਦੇ ਵੀ ਸਾਨੂੰ ਸਸਤੀਆਂ ਬੱਕਰੀ ਚਾਹੀਦੀਆਂ ਨੇ, ਤਾਂ ਤੁਸੀਂ ਲੈ ਕੇ ਜਾ ਸਕਦੇ ਹੋ ਇੱਥੋਂ। ਧੰਨਵਾਦ।